PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸੋ ਅੱਜ ਤੁਹਾਡੇ ਲਈ ਖਾਸ ਜਾਣਕਾਰੀ, ਤੁਸੀਂ ਸਾਰੇ ਜਣੇ ਕਾਮਨ ਸਵਾਲ ਤੁਹਾਡਾ ਸਰਟੀਫਿਕੇਟ ਕਦੋਂ ਆਉਣਗੇ, ਤਾਂ ਉਹ ਸਰਟੀਫਿਕੇਟ ਕਿਉਂ ਨਹੀਂ ਆ ਰਹੇ, ਸਰਟੀਫਿਕੇਟ ਕਦੋਂ ਆਉਣਗੇ, ਉਹ ਆਪਾਂ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਨ ਜਾ ਰਹੇ ਹਾਂ। ਸੋ ਜਿਨ੍ਹਾਂ ਦਾ PSTET 2024 qualified ਹੋ ਚੁੱਕਿਆ, ਉਹਨਾਂ ਵਾਸਤੇ ਖਾਸ ਜਾਣਕਾਰੀ ਹੈ। ਸੋ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਰਟੀਫਿਕੇਟ ਆਉਣਗੇ ਜਾਂ ਨਹੀਂ ਆਉਣਗੇ, ਕੀ ਪੇਪਰ ਦੁਬਾਰਾ ਹੋਵੇਗਾ, ਕੋਰਟ ਕੇਸ ਦੀ ਸੁਣਵਾਈ ਦੁਬਾਰਾ ਹੋ ਰਹੀ ਹੈ, ਉਹ ਕਿਉਂ ਹੋ ਰਹੀ ਹੈ, ਉਹਦਾ ਇੱਕ ਮੇਨ ਕਾਰਨ ਹੈ, ਉਹ ਤੁਹਾਡੇ ਨਾਲ ਆਪਾਂ ਸਾਂਝਾ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਸੋ ਜਿੰਨਾ ਤੱਕ ਉਹਨਾਂ ਤੱਕ ਤੁਸੀਂ ਜੇ ਚੈਨਲ ਨੂੰ ਫਸਟ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਪਹੁੰਚਦੀ ਰਹੇ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਇੱਕ ਕੇਸ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ, 29265, ਇਹ ਕੇਸ ਦਾ ਨੰਬਰ ਹੈ। ਇਹ 2025 ਦੇ ਵਿੱਚ ਰਜਿਸਟਰਡ ਹੁੰਦਾ ਹੈ, ਠੀਕ ਹੈ, ਜਿਹਨੂੰ ਕਿ ਤੁਸੀਂ ਰਿਟ ਕਹਿੰਦੇ ਹੋ, ਠੀਕ ਹੈ, ਇਹਨੂੰ ਕੇਸ ਵੀ ਕਹਿ ਦਿਓ, ਇਹਨੂੰ ਰਿਟ ਵੀ ਕਹਿ ਦਿਓ। ਜਦੋਂ ਅਸੀਂ ਇਹ ਕੇਸ ਦੇ ਉੱਪਰ ਜਾਂਦੇ ਹਾਂ, ਇਹ ਕੇਸ ਹੁਣ ਕਿਉਂ ਲਾਇਆ ਗਿਆ? ਤੋਂ ਪਹਿਲਾਂ ਤੁਸੀਂ ਇਹ ਤੁਹਾਡੇ ਮਨ ਦੇ ਵਿੱਚ ਸਵਾਲ ਆਇਆ ਹੋਊਗਾ, ਇਹ ਕੇਸ ਲਾਇਆ ਕਿਉਂ ਗਿਆ? ਜਦੋਂ ਇਸ ਕੇਸ ਦੇ ਨੰਬਰ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਇੱਕ ਇੰਟਰਫੇਸ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ। ਇਹ ਇੰਟਰਫੇਸ, ਇਹ ਇਸ ਇੰਟਰਫੇਸ ਦੀ ਜਿਹੜਾ ਤੁਸੀਂ ਆ ਦੇਖ ਰਹੇ ਹੋ, 13 ਨਵੰਬਰ ਨੂੰ ਫਸਟ ਹੀਅਰਿੰਗ ਸੀ, ਠੀਕ ਹੈ, ਔਰ ਉਸ ਤੋਂ ਬਾਅਦ 29 ਸਤੰਬਰ ਨੂੰ ਇੱਕ ਆਰਡਰ ਜਾਰੀ ਹੁੰਦੇ ਨੇ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ ਕੀ ਆਰਡਰ ਨੇ, ਠੀਕ ਹੈ। ਇਹ ਕੇਸ ਲਾਇਆ ਕਿਉਂ ਗਿਆ? ਸਭ ਤੋਂ ਪਹਿਲਾਂ ਜਦੋਂ ਆਪਣਾ ਇੱਕ ਰਿਜ਼ਲਟ ਰਿਵਾਈਜ਼ ਹੁੰਦਾ, ਜਿਹਦੇ ਵਿੱਚ 4 ਤੋਂ 5 ਨੰਬਰ ਸਾਰਿਆਂ ਨੂੰ ਤਕਰੀਬਨ ਜ਼ਿਆਦਾ, ਮੈਂ ਇਹ ਮੰਨ ਸਕਦਾ ਕਿ 85 90%, 85 ਤੋਂ 90% ਬੱਚਿਆਂ ਦੇ PSTET qualified ਹੋ ਗਿਆ ਜਿਨ੍ਹਾਂ ਦਾ ਕੇਸ ਲੱਗਿਆ ਹੋਇਆ ਸੀ, ਠੀਕ ਹੈ। ਹੁਣ ਜਿਹੜੇ 10-15% ਰਹਿ ਗਏ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਸਾਨੂੰ ਹਜੇ ਵੀ ਕੋਈ ਨੰਬਰ ਮਿਲ ਸਕਦਾ ਜਿਹੜੇ ਸਾਡੇ ਕੋਲ ਪ੍ਰੂਫ ਨੇ। ਮੈਂ ਵੈਸੇ ਤਾਂ ਇਸ ਕੇਸ ਦੇ ਹੱਕ ਵਿੱਚ ਨਹੀਂ ਸੀਗਾ, ਪਰ ਜੋ ਕਹਿੰਦੇ ਨਾ ਸੱਚ ਹੁੰਦਾ, ਸੱਚ ਨੂੰ ਕਦੇ ਕੋਈ ਛੁਪਾ ਨਹੀਂ ਸਕਦਾ, ਸੱਚ ਤੋਂ ਕਦੇ ਕੋਈ ਛੁਪ ਨਹੀਂ ਸਕਦਾ। ਤਾਂ ਡਿਪਾਰਟਮੈਂਟ ਨੇ ਇੱਕ ਵਾਰ ਫਿਰ ਤੋਂ ਇਹ ਚੀਜ਼ ਐਕਸੈਪਟ ਕਰ ਲਈ ਹੈ ਕਿ ਜਿਹੜੀ ਤੁਹਾਡੀਆਂ ਮੰਗਾਂ ਨੇ ਉਹ ਜਾਇਜ਼ ਨੇ। ਕੋਰਟ ਦੇ ਥਰੂ ਜਿਹੜਾ ਕਿ ਬੱਚਿਆਂ ਨੇ ਕੇਸ ਲਗਾਇਆ, ਜਿਹਦੇ ਕਿ ਪਾਰਟੀ ਡਿਟੇਲ ਹੈ ਰਜਿੰਦਰ ਕੌਰ, ਠੀਕ ਹੈ, ਇਹ ਜਿਨ੍ਹਾਂ ਵੱਲੋਂ ਕੇਸ ਰਜਿਸਟਰ ਕੀਤਾ ਗਿਆ, ਠੀਕ ਹੈ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਸੌਰਵ ਸਿੰਗਲਾ ਐਡਵੋਕੇਟ, ਠੀਕ ਹੈ, ਬਠਿੰਡਾ ਡਿਸਟ੍ਰਿਕਟ ਆ ਜਿਹੜੇ ਬੱਚੇ ਪਟੀਸ਼ਨਰ ਨੇ, ਠੀਕ ਹੈ। ਫਸਟ ਅਰਜੈਂਟ ਦੇ ਵਿੱਚ ਕੇਸ ਜਿਹੜਾ ਹੈ ਉਹ ਪਾਇਆ ਗਿਆ ਸੀਗਾ, ਹੁਣ ਆਰਡੀਨਰੀ ਦੇ ਵਿੱਚ ਚਲਾ ਜਾ ਚੁੱਕਿਆ, ਜਿਸ ਦੀ ਅਗਲੀ ਹੀਅਰਿੰਗ 26 ਜੁਲਾਈ ਨੂੰ ਹੋਣ ਜਾ ਰਹੀ ਹੈ। ਸਭ ਤੋਂ ਪਹਿਲਾਂ ਬਹੁਤ ਲੇਟ ਹੈ। ਮੈਂ ਇਸ ਦੇ ਨਾਲ ਥੋੜ੍ਹਾ ਜਿਹਾ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਇਸ ਚੀਜ਼ ਦੇ ਉੱਪਰ ਥੋੜ੍ਹਾ ਜਿਹਾ ਗੌਰ ਕਰ ਲਿਆ ਜਾਵੇ। ਜਿਹੜਾ ਵੀ ਇਸ ਨੂੰ ਡੀਲ ਕਰ ਰਿਹਾ ਐਡਵੋਕੇਟ, ਸਾਡੀ ਰਿਕੁਐਸਟ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਾਇਆ ਜਾਵੇ। ਮਾਨਯੋਗ, ਸਾਨੂੰ ਪੂਰਨ ਵਿਸ਼ਵਾਸ ਹੈ ਕਿ ਮਾਨਯੋਗ ਹਾਈ ਕੋਰਟ, ਮਾਨਯੋਗ ਸਾਨੂੰ ਜਸਟਿਸ ਜਿਹੜੇ ਹੈ ਜਲਦੀ ਇਸ ਦੇ ਸੰਬੰਧੀ ਜਿਹੜੀ ਹੈ ਆਪਦੀ ਕਲੈਰਿਟੀ ਜ਼ਰੂਰ ਦੇਣਗੇ ਕਿ ਸਾਨੂੰ ਨੰਬਰ ਮਿਲੇਗਾ ਜਾਂ ਨਹੀਂ ਮਿਲੇਗਾ। ਤਾਂ ਤੁਸੀਂ ਇਸ ਚੀਜ਼ ਨੂੰ ਸਮਝੋ। ਇਹ ਆਰਡਰ ਨੇ ਜਸਟਿਸ NS Shekhawat ਜੱਜ ਨੇ, ਜਿਨ੍ਹਾਂ ਦੇ ਜੱਜ ਦੇ ਉੱਪਰ, ਬੈਂਚ ਦੇ ਉੱਪਰ ਇਹ ਕੇਸ ਚੱਲ ਰਿਹਾ, ਠੀਕ ਹੈ। ਉਹਨਾਂ ਨੇ ਕੀ ਕਿਹਾ, ਜਿਹੜਾ ਪ੍ਰੈਜ਼ੈਂਟ ਕੋਰਟ ਦੇ ਵਿੱਚ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਡਵੋਕੇਟ ਮਿਸਟਰ ਸੂਰਿਆ ਕੁਮਾਰ, ਠੀਕ ਹੈ, ਉਹਨਾਂ ਨੇ ਕੇਸ ਨੂੰ ਐਕਸੈਪਟ ਕੀਤਾ ਔਰ notice on behalf the respondents and prays for time to file reply, ਯਾਨੀ ਕਿ ਜਿਹੜੀ 20 ਜੁਲਾਈ ਨੂੰ ਹੀਅਰਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਡਿਪਾਰਟਮੈਂਟ ਆਪਦਾ ਜਿਹੜਾ ਜਵਾਬ ਹੈ ਉਹ ਜਿਹੜਾ ਹੈ ਦਾਇਰ ਕਰਨਗੇ। ਉਹਨਾਂ ਲਈ ਉਹਨਾਂ ਨੇ ਸਮਾਂ ਮੰਗਿਆ, ਠੀਕ ਹੈ। ਹੁਣ 20 ਜੁਲਾਈ ਨੂੰ ਜਿਹੜੀ ਹੀਅਰਿੰਗ ਹੋਵੇਗੀ, ਉਸ ਦੇ ਵਿੱਚ ਜਿਹੜਾ ਜਵਾਬ ਮਿਲੂਗਾ ਕਿ ਤੁਹਾਨੂੰ ਜਿਹੜੇ, ਕਿਉਂਕਿ ਇੱਕ CTET ਵਾਲਾ ਕੁਐਸਚਨ ਸੀਗਾ ਜਿਹੜਾ ਕਿ ਮੈਂ ਤਾਂ ਨਹੀਂ ਮੰਨਦਾ, ਕਿਉਂਕਿ CTET ਦੇ ਜਿਹੜਾ ਜਿੰਨੀ ਕੁ ਮੇਰੀ ਗੱਲ ਹੋਈ ਉਹ ਕਹਿ ਰਹੇ ਸੀ ਕਿ ਪੈਡਾਗੋਜੀ ਦਾ ਕੋਈ ਪ੍ਰੂਫ ਨਹੀਂ ਹੁੰਦਾ, ਠੀਕ ਹੈ। ਬਾਕੀ ਦੇਖਦੇ ਹਾਂ, ਕੁਛ ਵੀ ਹੋ ਸਕਦਾ ਹੈ, ਠੀਕ ਹੈ, ਕਿ ਜਦੋਂ ਬੱਚਿਆਂ ਨੇ ਕੋਈ ਨਾ ਕੋਈ ਚੀਜ਼ ਦੇਖੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਕੁਛ ਨਾ ਕੁਛ ਪੋਜ਼ੀਟਿਵ ਨਿਕਲਣ ਦਾ ਅਸਾਰ ਵੀ ਹੈ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਤੁਸੀਂ ਮੰਨ ਸਕਦੇ ਹੋ ਕਿ ਜ਼ਿਆਦਾ ਨਹੀਂ ਤਾਂ 1-2 ਨੰਬਰ ਮਿਲਣ ਦੇ ਚਾਂਸ 70-75% ਤਾਂ ਜ਼ਰੂਰ ਹੈਗੇ ਨੇ, ਠੀਕ ਹੈ। 20-25% ਮੰਨ ਸਕਦੇ ਹਾਂ ਕਿ ਡਿਲੇ ਹੋ ਜੇ ਜਾਂ ਨਾ ਮਿਲਣ। ਪਰ ਇੱਥੇ ਇੱਕ ਚੀਜ਼ ਥੋੜ੍ਹੀ ਜਿਹੀ ਹੋਰ ਜੁੜੀ ਹੋਈ ਹੈ। ਇਹ ਹੁਣ ਤੁਸੀਂ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਹੋਊਗਾ ਕਿ ਇਹ ਮਿਲੇਗਾ ਨੰਬਰ ਕਿਹਨਾਂ ਨੂੰ? ਇਹ ਪੇਪਰ 2 ਵਾਲਿਆਂ ਦਾ ਕੇਸ ਹੈ।
ਠੀਕ ਹੈ। ਇਸ ਦੇ ਵਿੱਚ ਪੇਪਰ 1 ਵਾਲੇ ਇਨਵੋਲਵ ਨਹੀਂ ਹੈਗੇ, ਠੀਕ ਹੈ। ਪੇਪਰ 2 ਵਾਲਿਆਂ ਦਾ ਕੇਸ ਹੈ ਆਲਰੇਡੀ ਓਨਲੀ। ਉਹਨਾਂ ਨੇ ਆਪਦੇ ਜਿਹੜਾ ਸੀਟੈਟ ਵਾਲਾ ਕੁਐਸਚਨ ਸੀਗਾ, ਸ਼ਾਇਦ ਉਹ ਤਾਂ PSTET 1 ਦੇ ਵਿੱਚ ਸੀਗਾ, ਪੇਪਰ 1 'ਚ। 2 ਵਾਲੇ ਦੇ ਵਿੱਚ ਹੋਰ ਕੁਐਸਚਨ ਸੀਗੇ ਜਿਨ੍ਹਾਂ ਦੇ ਕੋਈ ਨੰਬਰ ਹਜੇ ਉਹਨਾਂ ਨੇ ਨਹੀਂ ਦਿੱਤੇ ਸੀਗੇ। ਉਸ ਰਿਲੇਟਡ ਇੱਕ ਕੇਸ ਫਾਈਲ ਕੀਤਾ ਗਿਆ ਔਰ ਕੇਸ ਦੀਆਂ ਦੋ ਹੀਅਰਿੰਗਸ ਹੋ ਚੁੱਕੀਆਂ ਔਰ ਜਿਹੜੀ ਨੈਕਸਟ ਹੀਅਰਿੰਗ ਹੈ 20 ਜੁਲਾਈ 2026, ਜਿਹੜੇ ਕਿ ਤੁਸੀਂ ਮੰਨ ਲਓ ਕਿ 5-6 ਮਹੀਨੇ ਹਜੇ ਪਏ ਨੇ ਇਸ ਕੇਸ ਰਿਲੇਟਡ, ਠੀਕ ਹੈ। ਇਸ ਵੀਡੀਓ ਨੂੰ ਤੁਸੀਂ ਸੇਵ ਕਰਕੇ ਰੱਖ ਲੈਣਾ ਜਿਨ੍ਹਾਂ ਨੇ PSTET 2024 qualified ਕੀਤਾ ਹੈ, ਠੀਕ ਹੈ। ਹੁਣ ਮੈਂ ਇੱਕ ਚੀਜ਼, ਜਿਹੜਾ PSTET 2024 ਜਿਨ੍ਹਾਂ ਨੇ ਦਿੱਤਾ ਹੈ, ਉਹਨਾਂ ਨੂੰ ਇੱਕ ਇਹ ਸਭ ਤੋਂ ਵੱਡਾ ਡਰ ਹੋਊਗਾ ਕਿ ਪੇਪਰ ਕੈਂਸਲ ਤਾਂ ਨਹੀਂ ਹੋਊਗਾ। ਪੇਪਰ ਕੈਂਸਲ ਨਹੀਂ ਹੁੰਦਾ। ਇਸ ਚੀਜ਼ ਤੋਂ ਤੁਸੀਂ ਬੇਝਿਜਕ ਹੋ ਜਾਓ। ਜਿਨ੍ਹਾਂ ਨੇ PSTET qualified ਕਰ ਲਿਆ, ਉਹ ਆਪਦੀ ETT cadre ਜਾਂ BEd cadre, sorry, master cadre ਦਾ ਜਿਹੜਾ ਤੁਸੀਂ ਤਿਆਰੀ ਉਹ ਕਰ ਸਕਦੇ ਹੋ, ਠੀਕ ਹੈ। ਤੁਸੀਂ ਬੇਝਿਜਕ ਹੋ ਕੇ, ਤੁਹਾਡੇ ਤੇ ਕੋਈ ਇਸ ਚੀਜ਼ ਦਾ ਬਰਡਨ ਨਹੀਂ ਹੈਗਾ। ਤੁਸੀਂ ਆਪਦੀ ਤਿਆਰੀਆਂ ਕਰੋ, ਤੁਸੀਂ ਆਪਦਾ ਜੋ ਤੁਹਾਡੀ ਲਾਈਨ ਬਣ ਰਹੀ ਹੈ, ਤੁਸੀਂ ਉਸ ਦੀ, ਜਿਵੇਂ ਕਿ ਹੁਣ ਮਾਸਟਰ ਕੈਡਰ ਆਉਣ ਦੇ, ਪੋਸਟ ਆਉਣ ਦੇ ਪੂਰੇ ਆਸਾਰ ਬਣ ਰਹੇ ਨੇ, ਠੀਕ ਹੈ। ETT cadre ਆਉਣ ਦੇ ਵੀ ਆਸਾਰ ਬਣ ਰਹੇ ਨੇ, ਹੈ ਨਾ। ਤਾਂ ਤੁਸੀਂ ਆਪਦੀ ਤਿਆਰੀਆਂ ਦੇ ਵੱਲ ਧਿਆਨ ਦਿਓ, ਠੀਕ ਹੈ। ਕੇਸ ਚੱਲਦੇ ਰਹਿੰਦੇ ਹੁੰਦੇ ਨੇ, ਠੀਕ ਹੈ। ਥੋੜ੍ਹਾ ਲੇਟ ਇਸ ਦਾ ਜਵਾਬ ਹੋ ਸਕਦਾ, ਪਰ ਮੈਨੂੰ ਲੱਗਦਾ ਕਿ ਪੋਜ਼ੀਟਿਵ ਰਿਪਲਾਈ ਜ਼ਰੂਰ ਆਉਣ ਵਾਲਾ ਹੈ, ਕਿਉਂਕਿ ਫਿਰ ਇੱਕ ਵਾਰ ਤੋਂ ਮੈਂ ਕਿਉਂ ਕਹਿ ਰਿਹਾ, ਸਰਟੀਫਿਕੇਟ ਦੇ ਉੱਪਰ ਫਿਰ ਇੱਕ ਵਾਰ ਤੋਂ ਰੋਕ ਲੱਗ ਚੁੱਕੀ, ਠੀਕ ਹੈ। ਜਿਹੜਾ ਪ੍ਰੋਸੈਸ ਚੱਲ ਰਿਹਾ ਸੀਗਾ, ਉਹ ਸਰਟੀਫਿਕੇਟ ਦਾ ਪ੍ਰੋਸੈਸ ਇੱਕ ਵਾਰ ਫਿਰ ਬੰਦ ਹੋ ਚੁੱਕਾ, ਠੀਕ ਹੈ। PSTET 2024 ਦਾ ਸਰਟੀਫਿਕੇਟ ਜਲਦੀ ਨਹੀਂ ਆਉਣਗੇ। ਮੈਂ ਤੁਹਾਨੂੰ ਪਹਿਲਾਂ ਇਸ ਵੀਡੀਓ ਦੇ ਵਿੱਚ ਦੱਸ ਰਿਹਾ ਕਿ ਅਲੱਗ ਵੀਡੀਓ ਨਹੀਂ ਬਣੂਗੀ, ਠੀਕ ਹੈ। ਕਿਉਂਕਿ ਜੇ ਬੱਚਿਆਂ ਨੂੰ ਹੋਰ ਇੱਕ ਦੋ ਨੰਬਰ ਮਿਲਦੇ ਨੇ ਤਾਂ ਜ਼ਿਆਦਾ ਨਹੀਂ ਕਹਿ ਰਿਹਾ ਮੈਂ, 1500 ਤੋਂ 2000 ਬੱਚਾ ਹੋਰ ਪਲੱਸ ਹੋ ਜਾਊਗਾ ਇਸ ਰਿਜ਼ਲਟ ਦੇ ਵਿੱਚ, ਠੀਕ ਹੈ। ਤਾਂ ਹੋਰ ਬੱਚੇ ਵੀ ਕੁਆਲੀਫਾਈਡ ਕਰ ਜਾਣਗੇ। ਤਾਂ ਥੋੜ੍ਹਾ ਜਿਹਾ ਲੰਮਾ ਜਾ ਰਿਹਾ ਪ੍ਰੋਸੈਸ। ਬਾਕੀ ਮੇਰੀ ਇੱਕ ਬੇਨਤੀ ਵੀ ਹੈ ਜਿਨ੍ਹਾਂ ਦਾ PSTET qualified ਨਹੀਂ ਹੈਗਾ, ਇਸੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ, ਜਿਨ੍ਹਾਂ ਦਾ PSTET 2024 ਪਿਛਲੇ ਜਿੰਨੇ ਹੋਏ ਕੁਆਲੀਫਾਈਡ ਨਹੀਂ ਹੋਇਆ, ਹੈ ਨਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਕਿ 20 ਜੁਲਾਈ ਹੀਅਰਿੰਗ ਹੈ, 20 ਜੁਲਾਈ ਤੋਂ ਪਹਿਲਾਂ ਇਸ ਦਾ ਕੋਈ ਸੋਲਿਊਸ਼ਨ ਨਹੀਂ ਹੈਗਾ। ਤਾਂ ਉਹਨਾਂ ਤੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ PSTET 2025 ਦੀ ਤਿਆਰੀ ਕਰੋ ਔਰ ਜਿਹੜੇ PSTET union ਦੇ ਗਰੁੱਪਾਂ ਦੇ ਵਿੱਚ ਨਹੀਂ ਐਡ ਹੈਗੇ, ਉਹ PSTET union ਦੇ ਗਰੁੱਪ ਦੇ ਵਿੱਚ ਐਡ ਹੋ ਜਾਓ। ਐਡ ਹੋਣ ਲਈ ਤੁਹਾਨੂੰ ਕੀ ਕਰਨਾ ਪਵੇਗਾ? ਤੁਸੀਂ ਇਸ ਦਿੱਤੇ ਹੋਏ ਨੰਬਰ ਦੇ ਉੱਪਰ 62802 66496 WhatsApp ਦੇ ਉੱਪਰ ਮੈਸੇਜ ਕਰ ਲੈਣਾ, ਮੈਂ ਤੁਹਾਨੂੰ ਇਸ WhatsApp group ਦੇ ਵਿੱਚ ਐਡ ਕਰ ਲਾਂਗਾ, ਠੀਕ ਹੈ। ਗਰਲਜ਼ ਦਾ ਅਲੱਗ ਗਰੁੱਪ ਹੈ, ਤੁਸੀਂ ਦੱਸਣਾ ਕਿ ਮੈਂ ਗਰਲਜ਼ ਹਾਂ, ਮੈਂ ਬੋਆਏਜ਼ ਹਾਂ, ਠੀਕ ਹੈ। ਤੁਹਾਨੂੰ ਅਲੱਗ-ਅਲੱਗ ਲਿੰਕ ਦਿੱਤਾ ਜਾਊਗਾ ਜਾਂ ਮੈਂ ਤੁਹਾਨੂੰ ਆਪ, ਕਈ ਵਾਰ ਪ੍ਰਾਈਵੇਸੀ ਲੱਗੀ ਹੁੰਦੀ ਹੈ ਤਾਂ ਫਿਰ ਆਪ ਨੂੰ ਐਡ ਕਰਨਾ ਪੈਂਦਾ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਯੂਨੀਅਨ ਨਾਲ ਜੁੜੋ ਔਰ ਆਪਣੀ 22 ਦਸੰਬਰ ਨੂੰ ਮੀਟਿੰਗ ਹੋਣ ਜਾ ਰਹੀ ਹੈ PSTET 2025 ਦੇ ਨੋਟੀਫਿਕੇਸ਼ਨ ਕੈਲੰਡਰ ਰਿਲੇਟਡ, ਠੀਕ ਹੈ। ਸਾਰੇ ਜਣੇ ਯੂਨੀਅਨ ਦਾ ਸਾਥ ਦਿਓ। ਔਰ ਮੇਰੀ ਇੱਕ ਇੱਥੇ ਬੇਨਤੀ ਵੀ ਹੈ, ਜਿਹੜੇ PSTET ਨੂੰ ਕੁਆਲੀਫਾਈਡ ਕਰਨਾ ਚਾਹੁੰਦੇ ਨੇ, ਅੱਗਾ PSTET ਦੇਣਾ ਚਾਹੁੰਦੇ ਨੇ, ਹੈ ਨਾ, ਉਹਨਾਂ ਨੂੰ ਬੇਨਤੀ ਹੈ ਕਿ ਫੰਡ ਦੇ ਵਿੱਚ ਤੁਸੀਂ ਸਹਿਯੋਗ ਜ਼ਰੂਰ ਕਰੋ, ਕਿਉਂਕਿ ਤੁਸੀਂ ਜਦੋਂ ਅਸੀਂ ਤੁਹਾਨੂੰ ਕਹਿ ਦਿੰਦੇ ਹਾਂ ਤੁਸੀਂ ਇਸ ਨੂੰ ਗੌਰ ਨਹੀਂ ਕਰਦੇ। ਹਜੇ ਵੀ ਜਿਹੜਾ ਫੰਡ ਓਨਾ ਨਹੀਂ ਆਇਆ ਜਿੰਨੀ ਸਾਨੂੰ ਨੀਡ ਹੈ, ਕਿਉਂਕਿ ਹਰ ਵਾਰ ਅਸੀਂ ਆਪਦੇ ਕੋਲੋਂ ਨਹੀਂ ਲਗਾ ਸਕਦੇ, ਕਿਉਂਕਿ ਅਸੀਂ ਟਾਈਮ ਵੀ ਦੇ ਰਹੇ ਹਾਂ, ਪੈਸਾ ਵੀ ਆਪਦੇ ਕੋਲੋਂ ਲਗਾ ਰਹੇ ਹਾਂ ਔਰ ਸਾਡੀ ਸਟੱਡੀ ਵੀ ਨਹੀਂ ਹੋ ਰਹੀ। ਤੁਸੀਂ ਘਰਾਂ ਦੇ ਵਿੱਚ ਬੈਠੇ ਹੋ, ਤੁਸੀਂ ਇੰਨਾ ਤਾਂ ਜ਼ਰੂਰ ਕਰ ਸਕਦੇ ਹੋ ਕਿ ਤੁਹਾਡੇ ਲਈ ਮੀਟਿੰਗਾਂ ਦੇ ਲਈ ਜਾ ਰਹੇ ਹਾਂ, ਤੁਹਾਡਾ ਨੋਟੀਫਿਕੇਸ਼ਨ ਕਢਵਾਉਣ ਦੇ ਲਈ ਸਾਰਾ ਕੁਛ ਕਰ ਰਹੇ ਹਾਂ। ਤੁਸੀਂ ਇੰਨਾ ਜਿਹੜਾ ਹੈ ਉਹ ਕੰਮ ਜ਼ਰੂਰ ਤੋਂ ਕਰੋ ਤਾਂ ਕਿ ਜਲਦੀ ਤੋਂ ਜਲਦੀ ਆਪਾਂ ਕਾਮਯਾਬ ਹੋਈਏ ਔਰ ਜਲਦੀ ਤੋਂ ਜਲਦੀ ਆਪਾਂ ਨੋਟੀਫਿਕੇਸ਼ਨ ਲੈ ਕੇ ਆਈਏ। ਸੋ ਇਹ ਮੰਗਾਂ ਆਪਣੇ ਸਾਰਿਆਂ ਦੀ ਸਾਂਝੀਆਂ ਨੇ, ਠੀਕ ਹੈ। ਤਾਂ ਅਸੀਂ ਇੱਕ ਨਵੀਆਂ ਮੰਗ ਪੱਤਰ ਵੀ ਬਣਾਇਆ, ਜਿਹਦੇ ਨਾਲ ਜਿਹੜੇ ਸਾਡੀ ਕਮੇਟੀ ਨੇ ਸਾਨੂੰ ਕੋਈ ਮੰਗਾਂ ਦੱਸੀਆਂ ਕਿ ਉਹ ਅਸੀਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜਾਂ ਜਦੋਂ ਵੀ ਸਾਡੇ ਕੋਲ ਵੀਡੀਓ ਬਣ ਪਾਈ, ਅਸੀਂ ਉਹ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਉਸ ਦੇ ਵਿੱਚ ਕੋਈ ਹੋਰ ਵੀ ਐਡ ਹੋਣ ਹੋਈ ਇਸ ਮੀਟਿੰਗ ਤੋਂ ਪਹਿਲਾਂ ਪਹਿਲਾਂ, ਉਹ ਜਿਹੜਾ ਹੈ ਮੰਗ ਪੱਤਰ ਅਸੀਂ ਤੁਹਾਨੂੰ ਦਿਖਾਵਾਂਗੇ। ਉਸ ਦੇ ਵਿੱਚ ਕੋਈ ਹੋਰ ਮੰਗ ਸ਼ਾਮਲ ਕਰਨੀ ਹੋਈ ਤਾਂ ਉਹ ਵੀ ਕਰਾਂਗੇ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਇਸ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਸੇਜ ਕਰਨਾ ਤਾਂ ਕਿ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਜਾਓ, ਜਿਨ੍ਹਾਂ ਨੇ PSTET 2025 ਦਾ ਪੇਪਰ ਦੇਣਾ ਹੈ। ਔਰ ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ, 200, 300, ਜਿੰਨਾ ਵੀ ਕਰ ਸਕਦੇ ਹੋ ਉਹ ਜ਼ਰੂਰ ਕਰੋ, ਤਾਂ ਕਿ ਆਪਾਂ ਜਲਦੀ ਤੋਂ ਜਲਦੀ ਆਪਦਾ ਜੰਗ ਨੂੰ ਫਤਿਹ ਕਰ ਸਕੀਏ ਔਰ ਜਲਦੀ ਤੋਂ ਜਲਦੀ ਇਸ ਜੰਗ ਨੂੰ ਜਿੱਤ ਸਕੀਏ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।